ਤੇ ਵੀਰੋ, ਆਹ ਸ਼ਿਵ ਜੀ ਦਾ ਮੰਦਿਰ ਆ ਤੇ ਤੁਹਾਨੂੰ ਅੰਦਰ ਜਾ ਕੇ ਥੋੜ੍ਹਾ ਜਿਹਾ ਆਪਾਂ ਦਿਖਾਉਂਦੇ ਹਾਂ। ਚਲੋ ਫਿਰ ਚੱਲਦੇ ਹਾਂ ਅੰਦਰ। ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਫੇਰ ਆਪਣੇ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਦਿਨ ਤੋਂ ਸਾਰਾ ਲੰਘ ਗਿਆ ਵੈਸੇ, ਕਿਉਂਕਿ ਸ਼ਾਮ ਕੇ ਸਵਾ ਪੰਜ ਦਾ ਟਾਈਮ ਆ ਤੇ ਗਰਮੀ ਬਹੁਤ ਪੈ ਰਹੀ ਹੈ ਵੀਰੋ, ਕਿਉਂਕਿ ਪੰਜਾਬ ਵਿੱਚ ਗਰਮੀ ਦਾ ਬਹੁਤ ਕਹਿਰ ਆ ਰਿਹਾ, ਕਿਉਂਕਿ ਪੰਤਾਲੀ ਡਿਗਰੀ ਵੀਰੋ, ਬਾਰਾਂ ਇੱਕ ਵਜੇ ਪੰਤਾਲੀ ਡਿਗਰੀ ਤਾਪਮਾਨ ਹੋ ਜਾਂਦਾ ਹੈ ਗਰਮੀ ਕਾਰਨ। ਤੇ ਹੁਣ ਵੀ ਵੀਰੋ ਦੇਖ ਲਓ, ਸਵਾ ਪੰਜ ਦਾ ਟਾਈਮ ਹੋ ਰਿਹਾ, ਪਰ ਗਰਮੀ ਹੁਣ ਵੀ ਬਹੁਤ ਪੈ ਰਹੀ ਹੈ ਧੁੱਪ। ਤੇ ਮੈਂ ਵੀ ਹੁਣ ਛਾਂ 'ਚ ਖੜ੍ਹ ਕੇ ਮਤਲਬ ਵੀਡੀਓ ਸ਼ੂਟ ਕਰ ਰਿਹਾ। ਤੇ ਹੁਣ ਆਪਾਂ ਆਪਣੇ ਪਿੰਡ ਤੋਂ ਬਲੌਗ ਸਟਾਰਟ ਕਰ ਰਹੇ ਹਾਂ, ਕਿਉਂਕਿ ਆਪਣੇ ਆਪਾਂ ਪਿੰਡ ਵਾਲੇ ਖੇਤਾਂ ਵਿੱਚ ਖੜ੍ਹੇ ਹਾਂ। ਤੇ ਤੁਹਾਨੂੰ ਪਿੱਛੇ ਮੇਰੇ ਦੇਖ ਸਕਦੇ ਹੋ ਵੀਰੇ, ਮੰਦਿਰ ਵੀ ਆ ਤੇ ਇੱਧਰ ਆਪਣੇ ਖੇਤ ਆ, ਤੁਹਾਨੂੰ ਦਿਖਾਉਂਦੇ ਹਾਂ ਉਹ ਪਿੱਛੇ ਆਪਣੇ ਖੇਤਾਂ ਤੇ। ਵੀਰੋ, ਗਰਮੀ ਬਹੁਤ ਆ, ਧੁੱਪ ਹੁਣ ਵੀ ਦੇਖ ਲਓ ਵੀਰੇ, ਸਵਾ ਪੰਜ ਦਾ ਟਾਈਮ ਹੋ ਗਿਆ, ਸ਼ਾਮ ਕੇ ਸਵਾ ਪੰਜ ਹੋ ਗਏ, ਪਰ ਹੁਣ ਵੀ ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਕੀ ਦੱਸੀਏ, ਕਿਉਂਕਿ ਪੰਜਾਬ ਵਿੱਚ ਬਹੁਤ ਜ਼ਿਆਦਾ ਗਰਮੀ ਆ। ਤੇ ਚਲੋ ਕਰਦੇ ਹਾਂ ਆਪਣਾ ਬਲੌਗ ਸਟਾਰਟ ਤੇ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਤੁਹਾਨੂੰ ਧੁੱਪ ਦਿਖਾਉਂਦੇ ਹਾਂ ਵੀਰੇ ਕਿੰਨੀ ਪੈ ਰਹੀ ਆ। ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਗਰਮੀ ਆ। ਹੁਣ ਮੈਂ ਛਾਂ 'ਚ ਖੜ੍ਹਿਆ ਵੈਸੇ, ਔਰ ਦੇਖ ਲਓ ਕਿੰਨੀ ਧੁੱਪ ਪੈ ਰਹੀ ਆ। ਉਹ ਸਾਹਮਣੇ ਆਪਾਂ ਪੱਠੇ ਬੀਜੇ ਹੋਏ ਆ, ਜਿੱਥੇ ਕੱਲ੍ਹ ਉਹਨਾਂ ਨੂੰ ਪਾਣੀ ਲਾਇਆ ਸੀ ਵੈਸੇ, ਉਹਦੇ ਪਿੱਛੇ ਬਹੁਤ ਵੱਡੇ ਹੋਏ ਆ। ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ, ਥੋੜ੍ਹੇ ਜਿਹੇ ਵੱਢਣ ਜੋਗੇ ਹੋ ਰਹੇ ਆ ਉਹ ਸਾਹਮਣੇ। ਤੇ ਇਹ ਆਪਣਾ ਪਿੰਡ ਵਾਲਾ ਖੇਤ ਆ ਵੀਰਿਓ, ਕਿਉਂਕਿ ਇਹ ਆਪਣੇ ਪਿੰਡ ਦੇ ਨਾਲ ਹੀ ਕਿੱਲਾ ਪੈਂਦਾ। ਤੇ ਉਹ ਸਾਹਮਣੇ ਵੀਰੇ ਉਹ ਨਵੇਂ ਨਵੇਂ ਸਾਰੀ ਨਹਿਰ ਜਾ ਰਹੀ ਆ, ਜੋ ਕਿ ਸਰ ਮਤਲਬ ਜਦੋਂ ਮਤਲਬ ਬਾਰਿਸ਼ਾਂ ਆਉਂਦੀਆਂ ਬਹੁਤ ਭਰ ਜਾਂਦੀ ਹੈ ਇਹ। ਤੇ ਆਪਣੇ ਖੇਤ ਆ, ਇੱਥੇ ਆਪਾਂ ਮਤਲਬ ਮੱਝਾਂ ਲਈ ਪੱਠੇ ਪੁੱਠੇ ਬੀਜਦੇ ਹਾਂ। ਤੇ ਪਹਿਲਾਂ ਆਪਾਂ ਵੀਰਿਓ ਉਹ ਜੰਗਲ ਵਿੱਚ ਬੀਜੇ ਸੀ, ਕਿਉਂਕਿ ਉੱਥੇ ਠੰਡਾ ਦੇ ਟਾਈਮ ਆਪਾਂ ਉੱਥੇ ਬੀਜਦੇ ਹਾਂ, ਉੱਤੇ ਠੰਡਾ ਦੇ ਟਾਈਮ ਬਰਸੀਨ ਬਰਸੂਨ ਵਗੈਰਾ ਪਾਉਂਦੇ ਹਾਂ। ਤੇ ਚਲੋ ਫਿਰ ਅੱਜ ਆਪਾਂ ਤੁਹਾਨੂੰ ਜੰਗਲ ਦੇ ਵਿੱਚ ਵੀ ਥੋੜ੍ਹਾ ਜਾ ਕੇ ਦਿਖਾਵਾਂਗੇ, ਕਿਉਂਕਿ ਵੀਰੋ ਗਰਮੀ ਬਹੁਤ ਹੈ, ਇਸ ਕਰਕੇ ਜੰਗਲ ਵਿੱਚ ਜਾਣ ਦਾ ਹੁਣ ਦਿਲ ਨਹੀਂ ਕਰਦਾ। ਸਰਦੀਆਂ 'ਚ ਆਪਾਂ ਤੁਹਾਨੂੰ ਬਹੁਤ ਵੀਡੀਓ ਦਿਖਾਈ ਜੰਗਲ ਦੀ, ਪਰ ਅੱਜ ਆਪਾਂ ਤੁਹਾਨੂੰ ਜੰਗਲ 'ਤੇ ਵੀ ਲੈ ਕੇ ਚੱਲਾਂਗੇ। ਤੇ ਚਲੋ ਫਿਰ ਪਹਿਲਾਂ ਤੁਹਾਨੂੰ ਆਪਣੇ ਪਿੰਡ ਦਾ ਮੰਦਿਰ ਦਿਖਾਉਂਦੇ ਹਾਂ। ਸ਼ਿਵ ਜੀ ਦਾ ਮੰਦਿਰ ਬਹੁਤ ਵਧੀਆ ਮੰਦਿਰ ਆ ਵੀਰਿਓ। ਤੇ ਆ ਵੀਰੇ ਆਪਣੇ ਇੱਥੇ ਖੇਤੀਬਾੜੀ ਵਾਲੇ ਸੰਦ ਵਗੈਰਾ ਖੜ੍ਹੇ ਆ, ਆਪਣਾ ਕਲਟੀਵੇਟਰ ਤੇ ਆ ਸੁਹਾਗਾ, ਤੇ ਉੱਧਰ ਆਪਣੀ ਟਰਾਲੀ ਖੜ੍ਹੀ ਹੈ, ਦੇਖੋ ਦੋ ਟਰਾਲੀਆਂ। ਤੇ ਹੁਣ ਆਪਾਂ ਵੀਰੇ ਪਿੰਡ 'ਚ ਆ, ਕਿਉਂਕਿ ਪਿੰਡ ਦਾ ਪਿੰਡ ਤੋਂ ਆਪਾਂ ਬਲੌਗ ਸਟਾਰਟ ਕਰ ਰਹੇ ਹਾਂ। ਤੇ ਦੇਖ ਸਕਦੇ ਹੋ ਤੁਸੀਂ ਵੀਰੋ, ਇਹ ਆਪਣਾ ਮੰਦਿਰ ਆ ਵੀਰੋ, ਸ਼ਿਵ ਜੀ ਦਾ ਮੰਦਿਰ ਆ, ਇਹ ਬਹੁਤ ਵਧੀਆ ਮੰਦਿਰ ਆ। ਤੇ ਇੱਥੇ ਬਹੁਤ ਲੋਕ ਆਉਂਦੇ ਆ ਮੱਥਾ ਟੇਕਣ, ਤੇ ਸਾਰਿਆਂ ਦੀ ਬਾਬਾ ਸ਼ਿਵ ਭੋਲਾ ਮਨੋਕਾਮਨਾ ਵੀ ਪੂਰੀਆਂ ਕਰਦਾ। ਤੇ ਜ਼ਰੂਰ ਇੱਥੇ ਆ ਕੇ ਇੱਕ ਵਾਰੀ ਆਪਣੇ ਪਿੰਡ ਦੌਲਤਪੁਰ 'ਚ ਮੰਦਿਰ 'ਚ ਆਇਓ। ਤੇ ਆਪਣਾ ਵੀਰੋ ਸ਼ਿਵ ਜੀ ਦਾ ਮੰਦਿਰ ਆ, ਤੇ ਉਹ ਸਾਹਮਣੇ ਆਪਣੇ ਪਿੰਡ ਦੇ ਨਾਂ 'ਤੇ ਬਾਬਾ ਜੀ ਆ, ਜੋ ਕਿ ਸਿੱਧ ਬਾਬਾ ਦੌਲਤਗਿਰ ਜੀ ਦਾ ਮੰਦਿਰ ਆ ਸਾਹਮਣੇ। ਤੇ ਉਹ ਸਾਹਮਣੇ ਵੀਰੋ ਲਾਲਾਣਾ, ਜੋ ਕਿ ਪੀਰ ਬਾਬਾ ਹੁੰਦਾ, ਉਸ ਤੋਂ ਪਰੇ ਵੀਰੋ ਆਪਣਾ ਮਾੜੀ ਹੈ, ਜੋ ਕਿ ਗੁੱਗਾ ਮਾੜੀ ਦਾ ਮੰਦਿਰ ਹੈ। ਸਾਰੀ ਵੀਰੋ ਮੰਦਿਰ ਦੀ ਜਗ੍ਹਾ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਵੀਰੋ ਖਾਲੀ, ਮਤਲਬ ਇਹ ਸਰਕਾਰੀ ਆ। ਤੇ ਉਹ ਉੱਧਰ ਆਪਣੇ ਸਾਰੇ ਆਪਣੇ ਮਤਲਬ ਖੇਤ ਵਗੈਰਾ ਹੈ, ਸਾਰੇ ਸੰਦ ਵਗੈਰਾ ਖੜ੍ਹੇ ਆ ਇੱਥੇ। ਚਲੋ ਫਿਰ ਵੀਰੋ ਚੱਲਦੇ ਹਾਂ ਆਪਣਾ ਜੰਗਲ ਵੱਲ, ਉੱਥੇ ਤੁਹਾਨੂੰ ਜਾਂਦੇ ਹਾਂ, ਦਿਖਾਉਂਦੇ ਹਾਂ। ਆਪਣਾ ਵੀਰੋ ਸਾਰਾ ਪਿੰਡ ਆ, ਇੱਕ ਛੋਟਾ ਜਿਹਾ ਪਿੰਡ ਆ ਆਪਣਾ ਦੌਲਤਪੁਰ। ਤੇ ਆਪਣਾ ਮੰਦਿਰ ਆ ਗਿਆ, ਸ਼ਿਵ ਜੀ ਦਾ ਮੰਦਿਰ ਆ। ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਆ, ਜੈ ਹੋ। ਤੇ ਚਲੋ ਚੱਲਦੇ ਹਾਂ ਅੰਦਰ। ਤੇ ਬਾਬਾ ਜੀ ਦੀ ਕਹਿੰਦੇ ਆ ਟੱਲੀ ਆ ਤੇ ਆ ਨੰਦੀ ਮਹਾਰਾਜ ਵੀਰੋ ਸ਼ਿਵ ਜੀ ਦਾ, ਦੇਖ ਸਕਦੇ ਹੋ ਤੁਸੀਂ। ਚਲੋ ਫਿਰ ਤੁਹਾਨੂੰ ਅੰਦਰ ਦਿਖਾਉਂਦੇ ਹਾਂ, ਦੇਖ ਸਕਦੇ ਹੋ ਵੀਰੋ ਸ਼ਿਵ ਭੋਲੇ ਜੈ ਹੋ ਬਾਬੇ। ਸ਼ਿਵ ਜੀ ਦਾ ਮੰਦਿਰ ਆ ਵੀਰੇ, ਬਹੁਤ ਸੋਹਣਾ ਮੰਦਿਰ ਆ ਆਪਣੇ ਪਿੰਡ ਦੌਲਤਪੁਰ ਦੇ ਵਿੱਚ। ਤੇ ਸਾਰੇ ਲੋਕ ਇੱਥੇ ਸ਼ਾਮ ਨੂੰ ਤੇ ਸਵੇਰੇ ਵੀ ਬਹੁਤ ਆਉਂਦੇ ਆ ਤੇ ਸ਼ਾਮ ਨੂੰ ਵੀ ਬਹੁਤ ਆਉਂਦੇ ਆ ਇੱਥੇ, ਦੇਖ ਸਕਦੇ ਹੋ ਤੁਸੀਂ। ਇਹ ਆਪਣੇ ਪਿੰਡ ਦਾ ਮੰਦਿਰ ਆ ਵੀਰੇ, ਦੌਲਤਪੁਰ ਪਿੰਡ ਵਿੱਚ ਇਹ ਸ਼ਿਵ ਜੀ ਦਾ ਮੰਦਿਰ ਆ। ਬਹੁਤ ਵਧੀਆ ਮੰਦਿਰ ਆ, ਇੱਥੇ ਬਹੁਤ ਲੋਕਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ। ਤੇ ਵੀਰੋ ਗਰਮੀ ਬਹੁਤ ਪੈ ਰਹੀ ਆ ਤੇ ਆਪਾਂ ਸ਼ਾਮ ਸ਼ਾਮ ਦੀ ਵੀਡੀਓ ਸ਼ੂਟ ਕਰ ਰਹੇ ਹਾਂ ਸਵਾ ਪੰਜ ਦੀ। ਤੇ ਆ ਬਾਹਰ ਦਾ ਵੀਰੋ ਉਹ ਸਾਹਮਣੇ ਆਪਣੇ ਮਤਲਬ ਜੋ ਕਿ ਆਪਣੇ ਪਿੰਡ ਦੀ ਮਾੜੀ ਆ ਸਮਝ ਲਓ ਸਥਾਨ ਜਗ੍ਹਾ, ਉਹਦੇ ਲੈਟਰਿਨ ਬਾਥਰੂਮ ਬਣਾਏ ਹੋਏ ਆ, ਵਧੀਆ ਕੰਮ ਕੀਤਾ ਹੋਇਆ ਇੱਥੇ। ਤੇ ਆਪਣਾ ਨਦੀ ਤੇ ਦੇਖ ਸਕਦੇ ਹੋ ਬਾਹਰ ਤੋਂ ਆ।